ਇੱਕ ਭਿਆਨਕ ਸੜਕੀ ਹਾਦਸੇ ਦੇ ਵਿੱਚ ਨੌਜਵਾਨ ਦੀ ਮੌਤ ਹੋ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਰੇਲਿੰਗ ਮੱਥੇ ਦੇ ਆਰ-ਪਾਰ ਹੋ ਗਈ ਔਰ ਇਸ ਨੌਜਵਾਨ ਦੀ ਮੌਤ ਹੋ ਗਈ। ਮਾਪਿਆਂ ਦਾ ਕੱਲਾ-ਕੱਲਾ ਪੁੱਤ, 2 ਭੈਣਾਂ ਦਾ ਕੱਲਾ-ਕੱਲਾ ਭਰਾ ਸੀ ਔਰ ਮਾਪਿਆਂ ਦਾ ਕਮਾਊ ਪੁੱਤ ਸੀ। ਚੰਡੀਗੜ੍ਹ ਬਠਿੰਡਾ ਹਾਈਵੇ ਤੇ ਇਹ ਭਿਆਨਕ ਹਾਦਸਾ ਹੋਇਆ। ਧਨੌਲਾ ਵਿਖੇ ਇੱਕ ਢਾਬੇ ਤੇ ਰੋਟੀ ਖਾਣ ਤੋਂ ਬਾਅਦ ਆਪਣੀ ਕਾਰ ਦੇ ਵਿੱਚ ਘਰ ਆ ਰਹੇ ਸੀ ਤਾਂ ਰਸਤੇ ਦੇ ਵਿੱਚ ਪਿੱਛੋਂ ਆ ਰਹੀ ਗੱਡੀ ਨੇ ਜ਼ੋਰਦਾਰ ਟੱਕਰ ਮਾਰੀ ਔਰ ਇਹਨਾਂ ਦੀ ਕਾਰ ਬੇਕਾਬੂ ਹੋ ਗਈ, ਜੋ ਰੇਲਿੰਗ ਦੇ ਨਾਲ ਜਾ ਟਕਰਾਈ। ਹਾਦਸਾ ਇੰਨਾ ਭਿਆਨਕ ਸੀ ਕਿ ਰੇਲਿੰਗ ਇਹਨਾਂ ਦੇ ਮੱਥੇ ਦੇ ਆਰ-ਪਾਰ ਹੋ ਗਈ, ਜਿਸ ਕਰਕੇ ਨੌਜਵਾਨ ਦੀ ਮੌਤ ਹੋਈ ਹੈ। ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਇੱਕ ਭਿਆਨਕ ਸੜਕੀ ਹਾਦਸੇ ਦੇ ਵਿੱਚ ਨੌਜਵਾਨ ਦੀ ਦਰਦਨਾਕ ਮੌਤ ਹੋ ਗਈ। ਉਸ ਦਾ ਸਾਥੀ ਜ਼ਖਮੀ ਹੋਇਆ, ਜਿਸ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ। ਇਹ ਭਾਣਾ ਉਸ ਵੇਲੇ ਵਾਪਰਿਆ ਜਦੋਂ ਨੌਜਵਾਨ ਆਪਣੇ ਸਾਥੀ ਦੇ ਨਾਲ ਢਾਬੇ ਤੋਂ ਰੋਟੀ ਖਾ ਕੇ ਵਾਪਸ ਪਰਤ ਰਿਹਾ ਸੀ ਤਾਂ ਪਿੱਛੋਂ ਤੇਜ਼ ਰਫ਼ਤਾਰ ਨੇ ਜ਼ੋਰਦਾਰ ਟੱਕਰ ਮਾਰੀ, ਜਿਸ ਕਾਰਨ ਗੱਡੀ ਬੇਕਾਬੂ ਹੋ ਗਈ ਔਰ ਰੇਲਿੰਗ ਦੇ ਨਾਲ ਜਾ ਟਕਰਾਈ। ਹਾਦਸਾ ਇੰਨਾ ਭਿਆਨਕ ਸੀ ਕਿ ਲੋਹੇ ਦਾ ਪੋਲ ਇਸ ਦੇ ਸਿਰ ਦੇ ਆਰ-ਪਾਰ ਹੋ ਗਿਆ। ਇਸ ਦੇ ਨਾਲ ਮੰਦਭਾਗੀ ਘਟਨਾ ਦੇ ਨਾਲ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਉਧਰ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਹਾਲਾਤਾਂ ਦਾ ਜਾਇਜ਼ਾ ਲਿਆ ਗਿਆ। ਇਸ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਗਈ।
ਬਾਈ ਜੀ, ਘਟਨਾ ਇਹ ਵਾਪਰੀ, ਇਹ ਰਾਤ ਨੂੰ ਨਾ 11 ਕੁ ਵਜੇ ਰੋਟੀ ਖਾ ਕੇ ਰਜਵਾੜੇ ਢਾਬੇ ਤੋਂ ਆ ਰਹੇ ਸੀ ਤੇ ਉਧਰੋਂ ਇਹਨਾਂ ਨੂੰ ਬਲੀਨੋ ਗੱਡੀ ਫੇਟ ਮਾਰ ਗਈ, ਮਤਲਬ ਕੱਟ ਮਾਰ ਕੇ ਇਹਨਾਂ ਦੇ ਗੱਡੀ ਅਨਬੈਲੈਂਸ ਹੋ ਗਈ ਤੇ ਗੱਡੀ ਬਾਈ ਜੀ ਉੱਥੇ ਬਹੁਤ ਜ਼ਿਆਦਾ, ਕੀ ਕਹੀਏ ਵੀ ਬਹੁਤ ਜ਼ਿਆਦਾ ਦਹਿਸ਼ਤ ਨਾਲ ਉੱਥੇ ਇਹਨਾਂ ਦੀ ਮੌਤ ਹੋ ਗਈ ਮੌਕੇ ਤੇ। ਤੇ ਇਹੀ ਬੰਦਾ ਸੀ ਬਾਈ ਜਿਹੜਾ ਪਰਿਵਾਰ ਨੂੰ ਚਲਾ ਰਿਹਾ ਸੀ। ਇਹਦੀਆਂ 2 ਭੈਣਾਂ ਨੇ ਤੇ ਮਾਤਾ ਪਿਤਾ ਹੈਗਾ, ਉਹ ਉਹਨਾਂ ਦੇ ਸਾਰੇ ਬਿਮਾਰ ਨੇ, ਉਹਨਾਂ ਮੈਡੀਕਲ ਚੱਲਦੀ ਆ। ਕੱਲ੍ਹ ਹੀ ਮੇਰੀ ਗੱਲ ਹੋਈ ਸੀ, ਕਹਿੰਦਾ ਚਾਚਾ ਵੀ ਆਪਣੇ ਘਰੇ ਤਾਂ 4 ਬਿਮਾਰ ਨੇ, ਮੈਂ ਕਮਾਈ ਦਾ ਸਾਧਨ ਹੋਰ ਬਣਾਉਣਾ। ਆਹ ਗੱਲਾਂ ਕਰਦੇ ਕਰਦੇ ਆਹ ਤਾਂ ਯਾਦ ਹੀ ਨਹੀਂ ਸੀ ਬਾਈ ਸਾਡੇ ਵੀ ਐਂ ਹੋ ਜਾਊਗਾ। ਇਕੱਲਾ ਪੁੱਤ ਸੀ, ਕਮਾਈ ਦਾ ਸਾਧਨ ਇਹੀ ਸੀਗਾ, ਹੋਰ ਹੈ ਨਹੀਂ ਬਾਈ। ਬਹੁਤ ਮਾੜੀ ਘਟਨਾ। ਪ੍ਰਸ਼ਾਸਨ ਤੋਂ ਮੰਗ ਚਾਹੁੰਦੇ ਬਾਈ ਉਹ ਗੱਡੀ ਤੇ ਪਰਚਾ ਹੋਵੇ, ਜਿਹੜੀ ਉਹਦੀ ਭਾਲ ਕੀਤੀ ਜਾਵੇ, ਪਰਚਾ ਹੋਵੇ, ਬੰਦੇ ਤੇ ਪਰਚਾ ਹੋਵੇ ਤੇ ਸਾਨੂੰ ਆਰਥਿਕ ਤੌਰ ਤੇ ਵੀ ਸਾਡੀ ਸਹਾਇਤਾ ਕੀਤੀ ਜਾਵੇ।
ਪੁਲਿਸ ਵੱਲੋਂ ਪਰਚਾ ਦਰਜ ਕਰ ਲਿਆ?
ਹਾਂਜੀ, ਉਹ ਕਹਿੰਦੇ ਜੀ ਸਾਡੀ ਕਾਰਵਾਈ ਚੱਲ ਰਹੀ ਆ, ਕਰ ਰਹੇ ਆ ਸਾਰਾ ਕੁਛ ਤੇ ਬਹੁਤ ਸਹਿਯੋਗ ਦੇ ਰਿਹਾ।
ਸਾਡੇ ਬੱਚੇ ਦਾ ਨਾਮ ਮੱਖਣ ਸਿੰਘ ਸੀਗਾ ਤੇ ਇਹ ਕਰੀਬ ਰਾਤ ਨੂੰ 9 ਕੁ ਵਜੇ ਰਜਵਾੜੇ ਢਾਬੇ ਤੇ ਧਨੌਲੇ ਖਾਣਾ ਖਾਣ ਵਾਸਤੇ ਗਿਆ ਸੀਗਾ ਤੇ ਜਦੋਂ ਉੱਥੋਂ ਖਾਣਾ ਖਾ ਕੇ ਵਾਪਸ ਆ ਰਹੇ ਸੀ ਤਾਂ ਪਿੱਛੋਂ ਜਦੋਂ ਇਹ ਵਾਪਸ ਆ ਰਹੇ ਤਾਂ ਪਿੱਛੋਂ ਤੇਜ਼ ਰਫ਼ਤਾਰ ਬਲੈਨੋ ਗੱਡੀ ਆਈ, ਜਿਸ ਨੇ ਜ਼ੋਰਦਾਰ ਟੱਕਰ ਮਾਰ ਦਿੱਤੀ, ਜਿਸ ਕਾਰਨ ਕਿਹੜਾ ਸੀਗਾ ਕਿ ਰੋਡ ਦੇ ਉੱਤੇ ਬਣਿਆ ਹੋਇਆ ਜਿਹੜਾ ਪਿੱਲਰ ਸੀਗਾ, ਉਹ ਪਿੱਲਰ ਗੱਡੀ ਨੂੰ ਕ੍ਰਾਸ ਕਰਦਾ ਹੋਇਆ ਇਹਦੇ ਸਿਰ ਵਿੱਚ ਦੀ ਪਾਰ ਹੋ ਗਿਆ ਤੇ ਜਿਸ ਕਾਰਨ ਮੌਕੇ ਤੇ ਹੀ ਇਸ ਦੀ ਮੌਤ ਹੋ ਗਈ ਹੈ। ਤੇ ਬਾਕੀ ਜੋ ਪਰਿਵਾਰ ਦੇ ਵਿੱਚ
ਇਹ ਕਿੰਨੇ ਜਾਣੇ ਸੀ ਤੇ ਕਿੰਨੇ ਗੰਭੀਰ ਜ਼ਖਮੀ ਹੋਏ ਜੀ?
ਤੇ ਇਹ ਦੋ ਜਾਣੇ ਸੀ ਗੱਡੀ ਦੇ ਵਿੱਚ, ਦੂਸਰਾ ਇਹਦਾ ਦੋਸਤ ਸੀ ਮੁੰਡਾ ਜੋ ਆਪਣੇ ਪ੍ਰਦੀਪ ਡਾਕਟਰ ਦੇ ਉੱਥੇ ਦਾਖਲ ਕੀਤਾ ਹੋਇਆ ਤੇ ਉਹਦੀ ਵੀ ਬਾਂਹ ਫ੍ਰੈਕਚਰ ਹੋ ਗਈ ਹੈ ਤੇ ਸਿਰ 'ਚ ਟਾਂਕੇ ਹਨ। ਠੀਕ ਹੈ, ਇਸ ਦੀ ਮੌਕੇ 'ਤੇ ਹੀ ਮੌਤ ਹੋ ਗਈ ਹੈ। ਤੇ
ਤੇ ਪਰਿਵਾਰ ਨੂੰ ਕਿਵੇਂ ਕੀ ਕਹਿਣਾ, ਪੁਲਿਸ ਵੱਲੋਂ ਕਾਰਵਾਈ ਕੀਤੀ ਜਾਈ ਇਹਦੀ?
ਪੁਲਿਸ ਤੋਂ ਅਸੀਂ ਇਹੀ ਇਨਸਾਫ ਦੀ ਮੰਗ ਕਰਦੇ ਹਾਂ ਕਿ ਪਰਿਵਾਰ ਦੇ ਵਿੱਚ ਇਹੀ ਇਕੱਲਾ ਬੱਚਾ ਕਮਾਉਣ ਵਾਲਾ ਸੀਗਾ, ਕਿਉਂਕਿ 2 ਭੈਣਾਂ ਦਾ ਇਕੱਲਾ ਭਰਾ ਸੀਗਾ, ਇਹ 2 ਪਰਿਵਾਰਾਂ ਦਾ ਇਕੱਲਾ ਪੁੱਤ ਸੀਗਾ। ਤੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਉਸ 'ਤੇ ਵੱਧ ਤੋਂ ਵੱਧ ਕਾਰਵਾਈ ਕਰਕੇ, ਖਿਲਾਫ ਜੋ ਵੀ ਹੈ ਕਾਰਵਾਈ ਕਰਕੇ ਸਾਨੂੰ ਇਨਸਾਫ ਦਿਵਾਇਆ ਜਾਵੇ ਤਾਂ ਕਿ ਪਰਿਵਾਰ ਦੀ ਆਰਥਿਕ ਮਦਦ ਹੋ ਸਕੇ ਜੀ।
ਇੱਕ ਰਾਤ ਧਨੌਲਾ ਪੁਲ ਦੇ ਨੇੜੇ ਇੱਕ ਐਕਸੀਡੈਂਟ ਹੋਇਆ ਸੀਗਾ ਜੀ, ਜਿਹਦਾ ਸਾਨੂੰ ਅੱਜ ਰੁੱਕਾ ਮਸ਼ਹੂਰ ਹੋਇਆ ਜੀ, ਜਿਹਦੇ ਵਿੱਚ ਗੱਡੀ ਤੋਂ ਰਜਵਾੜਾ ਢਾਬੇ ਤੋਂ ਦੋ ਲੜਕੇ ਰਿਸ਼ਤੇਦਾਰਾਂ ਨਾਲ ਉਹਦੇ ਨਾਲ ਖਾਣਾ ਖਾ ਕੇ ਆ ਰਹੇ ਸੀਗੇ ਤੇ ਜਿਹਦੇ ਵਿੱਚ ਦਵਿੰਦਰ ਸਿੰਘ ਪੁੱਤਰ ਪ੍ਰੀਤਮ ਸਿੰਘ ਗੱਡੀ ਚਲਾ ਰਿਹਾ ਸੀਗਾ ਤੇ ਜੋਧ ਸਿੰਘ ਪੁੱਤਰ ਸੁਖਪਾਲ ਸਿੰਘ ਉਹਦੇ ਨਾਲ ਬੈਠਾ ਸੀਗਾ। ਜਦੋਂ ਕਿ ਉਹ ਰਾਜਗੜ੍ਹ ਕੱਟ ਤੋਂ ਥੋੜ੍ਹਾ ਅੱਗੇ ਪਹੁੰਚੇ ਪੁਲ ਦੇ ਕੋਲ, ਤਾਂ ਪਿੱਛੋਂ ਇੱਕ ਤੇਜ਼ ਰਫ਼ਤਾਰ ਨਾਲ ਬਲੀਨੋ ਗੱਡੀ ਆ ਰਹੀ ਸੀਗੀ, ਜਿਹਨੇ ਕਿ ਉਹਨਾਂ ਨੂੰ ਫੇਟ ਮਾਰੀ। ਇਹਨਾਂ ਦੀ ਗੱਡੀ ਦਾ ਬੈਲੈਂਸ ਹਿੱਲਣ ਕਰਕੇ ਇਹ ਜਿਹੜੀ ਪੁਲ ਦੇ ਨਾਲ ਰੇਲਿੰਗ ਲੱਗੀ ਸੀ ਉਹਦੇ ਉੱਪਰ ਚੜ੍ਹ ਗਈ ਤੇ ਇਹਦੇ ਨਾਲ ਇਹਨਾਂ ਦੇ ਕਾਫੀ ਸੱਟਾਂ ਲੱਗੀਆਂ। ਇਹ ਇੱਕ ਜਾਣੇ ਦੀ ਇਹਨਾਂ ਵਿੱਚ ਡੈਥ ਹੋ ਚੁੱਕੀ ਹੈ ਜੀ, ਜੋਧ ਸਿੰਘ ਪੁੱਤਰ ਸੁਖਪਾਲ ਸਿੰਘ ਜਿਹੜਾ ਬਰਨਾਲੇ ਦਾ ਰਹਿਣ ਵਾਲਾ ਸੀਗਾ ਤੇ ਦਵਿੰਦਰ ਸਿੰਘ ਪੁੱਤਰ ਪ੍ਰੀਤਮ ਸਿੰਘ ਵਾਸੀ ਬਰਨਾਲਾ, ਤੇ ਉਹਨਾਂ ਦਾ ਇਲਾਜ ਚੱਲ ਰਿਹਾ। ਨਹੀਂ ਸਰ, ਫਿਲਹਾਲ ਉਹ ਗੱਡੀ ਮੌਕੇ ਤੋਂ ਫਰਾਰ ਹੋ ਗਈ ਸੀਗੀ ਤੇ ਅਸੀਂ ਮੁਕੱਦਮਾ ਨੰਬਰ 174 ਥਾਣਾ ਧਨੌਲਾ ਦਰਜ ਕਰਕੇ ਕਾਰਵਾਈ ਕਰ ਰਹੇ ਹਾਂ ਤੇ ਲਾਸ਼ ਦਾ ਪੋਸਟਮਾਰਟਮ ਕਰਾ ਕੇ ਵਾਰਸਾਂ ਦੇ ਹਵਾਲੇ ਕਰ ਰਹੇ ਹਾਂ ਲਾਸ਼।